Amritsar police line ਦੇ ਵਿੱਚ ਏਡੀਸੀਪੀ ਸਿਟੀ ਟੂ ਪ੍ਰਭਜੋਤ ਸਿੰਘ ਵਿਰਕ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ, ਜਿਸ ਵਿੱਚ ਦੱਸਿਆ ਗਿਆ ਕਿ ਲੁੱਟ ਖੋਹ ਮਾਮਲੇ ਦੇ ਵਿੱਚ ਛੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਦੱਸਿਆ ਗਿਆ ਕਿ ਵੱਖ-ਵੱਖ ਲੁੱਟਾਂ ਖੋਹਾਂ ਮਾਮਲੇ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਤੇ ਛੇ ਨੌਜਵਾਨਾਂ ਨੂੰ ਵੱਖ-ਵੱਖ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇੱਕ ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕ ਲਿਬਰਟੀ ਮਾਰਕੀਟ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਮੁਦਈ ਦੇ ਬਿਆਨਾਂ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਨੌਜਵਾਨ ਨੂੰ ਨਾਰਾਇਣਗੜ੍ਹ ਚੌਂਕ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਮੁਦਈ ਵੱਲੋਂ ਸਾਨੂੰ ਦੱਸਿਆ ਗਿਆ ਕਿ ਉਹ ਅੰਮ੍ਰਿਤਸਰ ਦੇ ਲਿਬਰਟੀ ਮਾਰਕੀਟ ਦੇ ਵਿੱਚ ਸਮਾਨ ਲੈਣ ਲਈ ਪਹੁੰਚਿਆ ਸੀ, ਜਿਸ ਤੋਂ ਬਾਅਦ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਚਾਰ ਕੇਸਾਂ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਹਾਂਜੀ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕੇਸ ਹੈਗਾ ਸਾਡਾ ਉਣੰਜਾ ਨੰਬਰ ਹੈਗਾ, ਜਿਹੜਾ ਆਪਣਾ ਸਿਵਲ ਲਾਈਨ ਦਾ ਕੇਸ ਹੈਗਾ, ਉਣੰਜਾ ਉਣੰਜਾ ਕੇਸ ਨੰਬਰ ਹੈਗਾ ਤਿੰਨ ਸੌ ਉਨਾਸੀ ਦਾ। ਇਹਦੇ ਵਿੱਚ ਅਸੀਂ ਸੁਖਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਇੱਕ ਮੋਬਾਈਲ ਤੇ ਜਿਹੜੇ ਹੈਗੇ ਆ ਮੋਬਾਈਲ ਜਿਹੜੇ ਹੈਗੇ ਆ ਸੱਤ ਮੋਬਾਈਲ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਹੈਗੇ ਆ। ਜੀ ਜੀ then second ਜਿਹੜਾ ਹੈਗਾ ਆਪਣਾ ਨੰਬਰ ਹੈਗਾ ਬਾਵਨ ਨੰਬਰ, ਜਿਹੜਾ ਮੁਕੱਦਮਾ ਨੰਬਰ ਹੈ ਤਿੰਨ ਸੌ ਉਨਾਸੀ ਬੀ ਦਾ ਹੈਗਾ। ਇਹਦੇ ਵਿੱਚ ਹਰਮਨ ਹਰਸਿਮਰਨ ਤੇ ਹਰਪ੍ਰੀਤ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਲੇਡੀ ਪਰਸ ਜਿਹੜਾ ਹੈਗਾ, ਆਧਾਰ ਕਾਰਡ ਤੇ ਇਹਨਾਂ ਨੇ ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਸੀਗਾ, ਉਹ ਬਰਾਮਦ ਕੀਤਾ। ਔਰ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ- ਵਾਰਦਾਤ ਹੋਈ ਸੀਗੀ, ਇਹ ਪੁਲਿਸ ਲਾਈਨ ਦੇ ਬਾਹਰ ਹੋਈ ਸੀਗੀ, ਇਸ ਕਰਕੇ ਥੋੜ੍ਹੀ ਸਨਸਨੀ ਜ਼ਿਆਦਾ ਸੀਗੀ ਇਸ ਦੀ। ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਟਰੇਸ ਕਰ ਲਿਆ ਆ ਔਰ ਇਹਦੇ ਵਿੱਚ ਆ ਜਿਹੜੇ ਦੋ ਬੰਦੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ। ਇਹ ਤੋਂ ਇਲਾਵਾ ਜਿਹੜਾ ਇੱਕ ਪੰਜਾਹ ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਹੈਗਾ। ਇਹਦੇ ਵਿੱਚ ਅਸੀਂ ਰਾਜਾ ਪੁੱਤਰ ਧੀਰ ਸਿੰਘ ਹੈਗਾ ਜਿਹੜਾ ਗੇਟ ਹਕੀਮਾ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲੋਂ ਇੱਕ ਲੈਪਟਾਪ ਜਿਹੜਾ ਹੈਗਾ ਇੱਕ ਤੇ ਦੋ ਮੋਬਾਈਲ ਫੋਨ ਜਿਹੜੇ ਹੈਗੇ ਆ ਸੈਮਸੰਗ ਦੇ ਤੇ ਓਪੋ ਦੇ ਜਿਹੜੇ ਆ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਕੇਸ ਹੈ, ਉਹ ਸਾਡਾ ਹੈਗਾ ਆਪਣਾ ਸਦਰ ਥਾਣੇ ਦਾ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਦੋ ਵਿਅਕਤੀ ਜਿਹੜੇ ਹੈਗੇ ਆ ਸੂਰਜ ਤੇ ਅੰਸ਼ੂ ਆਯੂਸ਼ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਸਕੂਟਰੀ ਤੇ ਜਿਹੜੇ ਹੈਗੇ ਆ ਮੋਬਾਈਲ ਦੇ ਜਿਹੜੇ ਹੈਗੇ ਆ ਉਹ ਫੜੇ ਗਏ ਨੇ।
ਸਰ, ਇਹ ਮੇਨ ਕਰਦੇ ਕੀ ਨੇ ਸਾਰੇ ਮੁੰਡੇ? ਕਿੱਥੋਂ, ਕੀ ਗੈਂਗ ਹੈ ਸਾਰਾ ਦਾ ਸਰ, ਪਤਾ ਕਿੱਦਾਂ?
ਦੇਖੋ, ਇਹ ਵੱਖ-ਵੱਖ ਜਿਹੜੇ ਆ ਟੋਟਲ ਚਾਰ ਕੇਸ ਟਰੇਸ ਹੋਏ ਨੇ। ਇਹਨਾਂ ਦੇ ਵਿੱਚੋਂ ਜਿਹੜੇ ਮੈਂ ਤੁਹਾਨੂੰ ਦੱਸਿਆ ਵੱਖ-ਵੱਖ ਕੇਸਿਸ ਹੈਗੇ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੇ ਆ ਲੁੱਟਾਂ ਖੋਹਾਂ ਦੇ ਵਾਰਦਾਤ ਤੁਸੀਂ ਦੇਖਿਆ ਹੋਣਾ ਕਾਫੀ ਪਿੱਛੇ ਜਿਹੜੀਆਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀਆਂ ਦੋ ਤਿੰਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਿਵਲ ਲਾਈਨ ਦੇ ਵਿੱਚ ਹੋਈਆਂ ਸੀਗੀਆਂ ਔਰ ਉਹ ਜਿਹੜੀਆਂ ਦੋਵੇਂ ਤਿੰਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆ ਔਰ ਸਦਰ ਦੇ ਵਿੱਚ ਔਰ ਸਿਵਲ ਲਾਈਨ ਦੇ ਦੋਨਾਂ ਏਰੀਆ ਦੇ ਵਿੱਚ ਜਿਹੜੀਆਂ ਟਰੇਸ ਕਰ ਲਈਆਂ।
ਸਰ, ਪੁਲਿਸ ਲਾਈਨ ਦੇ ਬਾਹਰ ਜਿਹੜੀ ਵਾਰਦਾਤ ਹੋਈ, ਕਹਿੰਦੇ ਆਟੋ ਰੋਕ ਕੇ ਉਸ ਕੋਲੋਂ ਲੁੱਟ ਕੀਤੀ ਗਈ ਸੀ?
ਹਾਂਜੀ, ਆਟੋ ਰੋਕ ਕੇ ਜਿਹੜਾ ਸੀਗਾ ਉਹਨੂੰ ਦਾਤਰ ਵਿਖਾ ਕੇ ਉਹਦੇ ਕੋਲ ਖੋਹਿਆ ਗਿਆ ਸੀਗਾ, ਪਰਸ ਖੋਹਿਆ ਗਿਆ ਸੀ, ਮੋਬਾਈਲ ਜਿਹੜਾ, ਦੋਨੇ ਚੀਜ਼ਾਂ ਸੀ ਰਿਕਵਰ ਕਰ ਲਈਆਂ ਉਹਨਾਂ ਦੇ ਕੋਲ।
ਤੇ ਸਰ, ਇਹ ਰੋਕ ਮਤਲਬ ਆਟੋ ਨੂੰ ਰੋਕ ਲਿਆ ਬਿਲਕੁਲ ਬਾਹਰ ਸੜਕ ਤੇ ਉੱਤੇ?
ਦੇਖੋ, ਸਵੇਰ ਦਾ ਵਕਤ ਸੀ ਨਾ ਥੋੜਾ, ਉਹਦੇ ਕਰਕੇ ਜਿਹੜਾ ਜਾ ਰਹੇ ਸੀਗੇ ਉਹਨੂੰ ਅ, ਦਾਤਰ ਸੀਗਾ, ਉਹ ਵਿਖਾ ਕੇ ਉਹਨਾਂ ਨੂੰ ਕਰ ਲਿਆ। ਬਟ ਸਾਡੇ ਐਸਐਚਓ ਸਿਵਲ ਲਾਈਨ ਤੇ ਡੀਐਸਪੀ ਖੋਸਾ ਜੀ ਨੇ ਬੜੀ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ।
ਤਾਂ ਇਹਨਾਂ ਦਾ ਅੱਗੇ ਕੋਈ ਕੇਸ ਵਗੈਰਾ ਇਹਨਾਂ ਦਾ ਅੱਗੇ ਕੋਈ ਕੇਸ ਵਗੈਰਾ ਹੈਗਾ ਕੋਈ?
ਇਹਨਾਂ ਦੇ ਸੱਤ ਇਕਵੰਜਾ ਹੈਗੀ ਆ, ਇਹਨਾਂ ਤੇ ਕੇਸ ਨਹੀਂ ਹੈਗਾ ਜੀ।
ਪਰਸ 'ਚ ਸਰ ਕੋਈ ਪੈਸਾ ਨਹੀਂ ਹੈਗਾ?
ਨਹੀਂ, ਪੈਸੇ ਨਹੀਂ ਸੀ, ਆਧਾਰ ਕਾਰਡ ਸੀਗਾ ਉਹਨਾਂ ਦਾ ਨਾਲ।
ਸਰ, ਕੋਈ ਫਿਰੋਜ਼ਪੁਰ ਤੋਂ ਆ ਰਹੇ ਸੀ ਕਿਤੋਂ?
ਸਰ, ਕੋਈ ਨਸ਼ੇ ਦੇ ਆਦੀ ਵਗੈਰਾ?
ਨਸ਼ੇ ਤੇ ਗੱਲ ਇਹ ਰਿਮਾਂਡ ਲੈ ਕੇ ਪੁੱਛਗਿੱਛ ਕਰਦੇ ਆ, ਜੇ ਕੋਈ ਗੱਲ ਹੋਈ ਤਾਂ ਫਿਰ ਦੱਸ ਦਾਂਗੇ।
ਪੁਰਾਣੇ ਪਰਚੇ ਉਹਨਾਂ ਦੇ ਕੋਈ ਕੋਈ ਉਹਨਾਂ ਦੇ?
ਜਿਹੜੇ ਆਪਣਾ ਦੂ- ਇਹਦੇ ਵਿੱਚ ਤਾਂ ਨਹੀਂ ਹੈਗੇ। ਇੱਕ ਬੰਦਾ ਜਿਹੜਾ ਰਾਜਕੁਮਾਰ ਹੈਗਾ, ਉਹਦੇ ਉੱਤੇ ਜਿਹੜਾ ਹੈਗਾ ਅ, ਰਾਜਾ ਪੁੱਤਰ ਜਿਹੜਾ ਹੈਗਾ, ਤਾਂ ਇਹਦੇ ਵਿੱਚ ਤਿੰਨ ਮੁਕੱਦਮੇ ਪਹਿਲੇ ਦਰਜ ਹੈਗੇ ਨੇ। ਜਿਹੜਾ ਲੈਪਟਾਪ ਵਾਲਾ ਕੇਸ ਆ ਜਿਹਦੇ ਵਿੱਚ ਰਾਜਾ ਫੜਿਆ, ਉਹਦੇ ਉੱਤੇ ਤਿੰਨ ਮੁਕੱਦਮੇ ਜਿਹੜੇ ਆ ਦਰਜ ਹੈਗੇ।
ਲੈਪਟਾਪ ਕਿੱਥੋਂ ਖੋਇਆ ਸੀ?
ਹਾਂਜੀ, ਇਹ ਚੋਰੀ ਕੀਤਾ ਸੀਗਾ ਜੀ ਇਹ ਰੇਲਵੇ ਸਟੇਸ਼ਨ।
ਠੀਕ ਹੈ ਜੀ, thank.
ਠੀਕ ਹੈ।